ਮੇਰੇ ਬੱਚੇ ਨਾ ਪਤਨ ਕਰਾਦੇ ਸੀ ਅੱਜਾ ਦੇਖੀ ਆਪਣੀ ਕਹਾਣੀ ਮੇਰਾ ਨਾਮ ਸਬਨ ਸੈਕਟਰ ਸਰਬਜੀਤ ਸਿੰਘ ਅੰਚਾਰ ਚੌਕੀ ਮੋਠਾਲ थाना ਸਰਦਨ ਬਲੋਦੀ ਤੇ ਜਿਹੜਾ ਕੱਲ 24 ਤਰੀਕ ਨੂੰ 1:30 ਵਜੇ ਦਿਨੇ ਜਸਵੰਦਰ ਸਿੰਘ ਅਦਾਲਤ ਚੱਕ ਦੇ ਸਰਦਾਰਪੁਰ ਦੇ ਰਹਿਣ ਵਾਲੇ ਆ ਇਹ ਆਪਣੀ ਫੈਮਿਲੀ ਨਾਲ ਆਪਣੀ ਪਤਨੀ ਨਾਲ ਤੇ ਬੇਟੇ ਨਾਲ ਕਬੂਰ ਫਲਾਣੇ ਜਾ ਰਹੇ ਸੀ ਤੇ ਦੂਸਰੀ ਜਦੋਂ ਡਾ 20 ਫਾਟਕ ਤੋਂ ਥੋੜਾ ਜਿਹਾ ਪਿੱਛੇ ਹੀ ਸੀਗੇ ਤੇ ਇੱਕ ਗੱਡੀ ਕਰੇਟਾ ਉਹਨੇ ਯੂ ਟਰਨ ਕੀਤਾ ਵੀਰਲਾਪਰਬਾਈ ਨਾਲ ਜਿਨ੍ਹਾਂ ਦੀ ਜਿਹੜਾ ਇਹ ਦੇਖੀ ਗੱਡੀ ਆਉਂਦੀ ਵੇਖੀ ਨਹੀਂ ਤੇ ਇਹਨਾਂ ਦੀ ਗੱਡੀ ਉਹ ਜਦੋਂ ਉਹਦੀ ਗੱਡੀ ਨਾਲ ਟਕਰਾ ਗਈ ਜੇਸਨਾਰ ਜਸਵਿੰਦਰ ਸਿੰਘ ਦੇ ਤੇ ਉਹਦੀ ਪਤਨੀ ਜਿਹੜੀ ਸੰਦੀਪ ਕੌਰ ਦੇ ਲਗੇ ਆ ਇਸ ਜਸਵਿੰਦਰ ਸਿੰਘ ਜਿਹੜਾ ਉਹ ਉਹ ਇਲਾਜ ਜਾਂਦੇ ਰਸਤੇ ਵਿੱਚ ਉਹਦੀ ਜਿਹੜੀ ਮੌਤ ਹੋ ਗਈ ਜਿਸ ਤੇ ਅੱਜ ਉਹਦੇ ਡਾਨ ਪਰਿਵਾਰਕ ਮੈਂਬਰਾਂ ਨੇ ਹਾਸਲ ਕਰ ਲਿਆ ਐਫ ਆਰ ਦਰਜ ਕੀਤੀ ਜਾ ਰਹੀ ਹੈ ਦਾ ਤੇ ਕੀ ਅਪਰੀਕਾ ਨਹੀਂ ਮੇਰਾ ਨਾਮ ਸਾਬਨ ਸਰਟਰ ਸਰਬਜੀਤ ਸਿੰਘ ਇੰਚਾਰਜ ਚੌਕੀ ਮੋਠਾਲ थाना ਸਰਦਾਰਪੁਰ ਲੋਧੀ ਤੇ ਜਿਹੜਾ ਕੱਲ 24 ਤਰੀਕ ਨੂੰ 1:30 1:30 ਵਜੇ ਦੇ ਨੇ ਜਸਵਿੰਦਰ ਸਿੰਘ ਅਦਾਲਤ ਚੱਕ ਸਰਦਾਰਪੁਰ ਦੇ ਰਹਿਣ ਵਾਲੇ ਆ ਇਹ ਆਪਣੀ ਫੈਮਿਲੀ ਨਾਲ ਆਪਣੀ ਪਤਨੀ ਨਾਲ ਤੇ ਬੇਟੇ ਨਾਲ ਕਬੂਰ ਫਲਾਣੇ ਜਾ ਰਹੇ ਸੀ ਤੇ ਦੂਸਰੀ ਜਿਹੜਾ ਡਾ 20 ਫਾਟਕ ਤੋਂ ਥੋੜਾ ਜਿਹਾ ਪਿੱਛੇ ਹੀ ਸੀਗੇ ਤੇ ਇੱਕ ਗੱਡੀ ਕ੍ਰੇਟਾ ਉਹਨੇ ਯੂ-ਟਰਨ ਕੀਤਾ ਵੀਰਲਾਪਰਬਾਈ ਨਾਲ ਜਿਨ੍ਹਾਂ ਦੀ ਜਿਹੜਾ ਇਹ ਦੇਖ ਗੱਡੀ ਆਉਂਦੀ ਵੇਖੀ ਨਹੀਂ ਤੇ ਇਹਨਾਂ ਦੀ ਗੱਡੀ ਉਹ ਜਿਹੜਾ ਉਹਦੀ ਗੱਡੀ ਨਾਲ ਟਕਰਾ ਗਈ ਜਿਸ ਨਾਲ ਜਸਵਿੰਦਰ ਸਿੰਘ ਦੇ ਤੇ ਉਹਦੀ ਪਤਨੀ ਜਿਹੜੀ ਸੰਦੀਪ ਕੌਰ ਦੇ ਲੱਗੀਆਂ ਇਹ ਜਸਵਿੰਦਰ ਸਿੰਘ ਜਿਹੜਾ ਉਹ ਉਹ ਹੀ ਇਲਾਜ ਜਾਂਦੇ ਰਸਤੇ ਵਿੱਚ ਉਹਦੀ ਜਿਹੜੀ ਮੌਤ ਹੋ ਗਈ ਜਿਸ ਤੇ ਅੱਜ ਉਹਨਾਂ ਦੇ ਦਾਨ ਪਰਿਵਾਰਕ ਮੈਂਬਰਾਂ ਦੀਆਂ ਹਾਦਸੇ ਕਰ ਲਿਆ ਐਫਆਰ ਦਰਜ ਕੀਤੀ ਜਾ ਰਹੀ ਹੈ